ਸੋ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮਐਲਏ ਬਟਾਲਾ ਵੱਲੋਂ 700 ਦੇ ਕਰੀਬ ਜਿਹੜੇ ਨੇ ਬਟਾਲਾ ਸ਼ਹਿਰ ਵਾਸੀਆਂ ਨੂੰ ਨਵੇਂ ਰਾਸ਼ਨ ਕਾਰਡ ਜਿਹੜੇ ਨੇ ਭੇਟ ਕੀਤੇ ਨੇ। ਤੇ ਆਪਾਂ ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾਵਾਂਗੇ ਤੁਹਾਨੂੰ ਵਾਰਡ ਨੰਬਰ 13 ਦੀ। ਵਾਰਡ ਨੰਬਰ 13 ਦੇ ਲੋਕ ਨੇ ਜਿਹੜੇ ਉਹ ਵੀ ਕਿਤੇ ਨਾ ਕਿਤੇ ਖੁਸ਼ ਨਜ਼ਰ ਆਉਂਦੇ ਪਏ ਨੇ। ਜਦੋਂ ਆਪਾਂ ਗੱਲਬਾਤ ਕਰਨੀ ਚਾਹੀਏ, ਉਹਨਾਂ ਨੇ ਕਿਹਾ ਕਿ ਬੜਾ ਵਧੀਆ ਉਪਰਾਲਾ ਜੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਉਹਨਾਂ ਦੀ ਸਮੁੱਚੀ ਟੀਮ। ਸੰਧੂ ਭੱਟੀ ਸਮਾਜ ਸੇਵੀ ਨੇ, ਅੱਗੇ ਲੱਗੇ ਹੋਏ ਨੇ ਤੇ ਵਾਰਡ ਨੰਬਰ 13 ਦੀਆਂ ਹਰ ਇੱਕ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਹੱਲ ਕਰਦੇ ਪਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕ ਜਿਹੜੇ ਨੇ ਰਾਸ਼ਨ ਕਾਰਡ ਹੱਥ ਦੇ ਵਿੱਚ ਫੜ ਕੇ ਤੇ ਕਿਤੇ ਨਾ ਕਿਤੇ ਸੰਧੂ ਭੱਟੀ ਦਾ ਤੇ ਨਾਲ ਦੀ ਨਾਲ ਆਮ ਪਾਰਟੀ ਦੀ ਸਰਕਾਰ ਸਮੁੱਚੀ ਟੀਮ ਦਾ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਧੰਨਵਾਦ ਕਰਦੇ ਵੀ ਨਹੀਂ ਕਿਤੇ ਥੱਕਦੇ। ਆਪਾਂ ਗੱਲਬਾਤ ਕਰਾਂਗੇ, ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਬੀਬੀਆਂ ਨਾਲ, ਕੀ ਉਹਨਾਂ ਦਾ ਕਹਿਣਾ ਹੈ। ਸੋ ਨਮਸਕਾਰ ਜੀ।
ਹਾਂਜੀ।
ਕੀ ਨਾਮ ਜੇ?
ਕਮਲੇਸ਼।
ਕਮਲੇਸ਼ ਜੀ, ਤੁਹਾਡਾ ਕਿੰਨੀ ਦੇਰ ਤੋਂ ਨਹੀਂ ਰਾਸ਼ਨ ਕਾਰਡ ਬਣਿਆ ਤੇ ਹੁਣ ਜਿਹੜਾ ਰਾਸ਼ਨ ਕਾਰਡ ਬਣ ਗਿਆ, ਕੀ ਕਹਿਣਾ ਚਾਹੁੰਦੇ?
ਹਾਂਜੀ, 10-12 ਸਾਲ ਤੋਂ ਨਹੀਂ ਬਣਿਆ ਹੈਗਾ, ਹੁਣ ਬਣ ਗਿਆ।
ਜੀ। ਸੋ ਕੀ ਕਹਿਣਾ ਚਾਹੁੰਦੇ ਹੋ ਫਿਰ?
ਹਾਂ, ਬਹੁਤ ਬਹੁਤ ਧੰਨਵਾਦ ਕਰਨੇ ਆ ਅਸੀਂ।
ਕਿਹਨਾਂ ਦਾ ਧੰਨਵਾਦ ਕਰਦੇ ਹੋ?
ਹਾਂ, ਸ਼ੈਰੀ ਕਲਸੀ ਦਾ।
ਜੀ।
ਹਾਂਜੀ।
ਸੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੇ 700 ਕਾਰਡ ਜਿਹੜੇ ਨੇ ਬਣਾਏ ਨੇ ਅੜੇ ਦੇ ਹੀ, ਹੁਣ ਬਣ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਇਹੋ ਕਹਿਣਾ ਚਾਹੁੰਦੇ ਵੀ ਧੰਨਵਾਦ ਜਿਨ੍ਹਾਂ ਨੇ ਬਣਾਏ ਸਾਡੇ ਕਾਰਡ।
ਜੀ।
ਹਾਂਜੀ, ਤੇ ਪਰ ਭੱਟੀ ਸਾਹਿਬ ਦਾ ਧੰਨਵਾਦ। ਸਾਡੀ ਸੁਣਦਾ ਹੀ ਨਹੀਂ, ਗਰੀਬਾਂ ਦੀ ਕੋਈ ਸੁਣਦਾ ਹੀ ਨਹੀਂ। ਚਲੋ ਇਹ ਸਰਕਾਰ ਆਈ ਹੈ, ਚਲੋ ਗਰੀਬਾਂ ਦੀ ਸੁਣਦਾ।
ਹੁਣ ਫਿਰ ਸੁਣਨ ਲੱਗ ਪਈ ਸਰਕਾਰ ਤੁਹਾਡੀ?
ਹਾਂਜੀ, ਹੁਣ ਸੁਣਨ ਲੱਗ ਪਈ।
ਸੋ ਕਿੰਨੀ ਦੇਰ ਤੋਂ ਤੁਹਾਡੇ ਜਿਹੜੇ ਅੜੇ ਦੇ ਹੀ ਕਾਰਡ ਤੇ ਹੁਣ ਕਾਰਡ ਬਣ ਗਏ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਸਾਡੇ ਕਾਰਡ ਬਣ ਗਏ 12 ਸਾਲ ਤੋਂ ਪਹਿਲੇ, 15 ਸਾਲ, ਕੋਈ ਸੁਣਦਾ ਹੀ ਨਹੀਂ ਸਾਡੀ।
ਨਹੀਂ, ਬੜੇ ਚੱਕਰ ਲਾਏ।
ਜਦੋਂ ਕੋਈ ਜਾਂਦੇ ਹਾਂ, ਕੋਈ ਮਸ਼ੀਨ ਕੰਮ ਖਰਾਬ ਆ, ਕੋਈ ਸਾਈਡ ਬੰਦ ਆ, ਆ ਭੱਟੀ ਸਾਹਿਬ ਆਏ ਨੇ, ਸੰਧੂ ਭਾਜੀ, ਇਹਨਾਂ ਨੇ ਸਾਡੀ ਸੁਣੀ ਹੈ। ਹੁਣ ਸਾਨੂੰ ਕੋਈ ਪ੍ਰੋਬਲਮ ਨਹੀਂ, ਇਹ ਗੱਲ ਦੌੜੇ ਜਾਂਦੇ ਆ। ਸਾਡੀ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਆ ਤਾਂ ਅਸੀਂ ਸਾਡੀ ਦੌੜ ਕੇ ਮਦਦ ਕਰਦਾ ਆਣ ਕੇ। ਕੋਈ ਵੀ ਕੰਮ ਕਰਨਾ ਦੌੜੇ ਚੱਲ ਜਾਏ, ਦਿਨੇ ਜਾਈਏ ਰਾਤੀ ਜਾਈਏ, ਇਹਦਾ ਬੂਹਾ ਖੁੱਲਾ ਹੁੰਦਾ ਵਾ। ਬਸ ਅਸੀਂ ਬੜਾ ਧੰਨਵਾਦ ਕਰਦੇ ਆ ਭਗਵੰਤ ਮਾਨ ਦਾ, ਸ਼ੈਰੀ ਕਲਸੀ ਭਾਜੀ।
ਤੇ ਦੁਨੀਆ ਪਬਲਿਕ ਆਪੇ ਖੁਸ਼, ਆਪੇ ਆਮ ਆਦਮੀ ਪਾਰਟੀ ਦਾ।
ਰਾਸ਼ਨ ਕਾਰਡ ਬਣ ਗਏ ਨੇ ਤੁਹਾਡੇ ਤੇ ਹੁਣ ਤੁਹਾਡੀ ਕੀ ਡਿਮਾਂਡ ਹੈ?
ਹਾਂਜੀ।
ਆਮ ਪਾਰਟੀ ਦੀ ਸਰਕਾਰ ਹੈ, ਤੁਹਾਡੇ ਲੋਕਾਂ ਦੀ ਸਰਕਾਰ ਹੈ।
ਸਾਡੀ ਡਿਮਾਂਡ ਇਹ ਆ ਕਿ ਜਿਸ ਤਰ੍ਹਾਂ ਤੁਸੀਂ ਬਿੱਲ ਮਾਫ ਕੀਤੇ ਆ, ਇਹ ਬਸ ਇਸ ਤਰ੍ਹਾਂ ਹੀ ਕੀਤੇ ਰਹਿਣ ਤਾਂ ਕਿ ਦੁਨੀਆ ਦਾ ਹੱਥ ਸੌਖਾ ਰਵੇ। ਜੀ ਖੁਸ਼ ਫੇਰ ਤੇ ਅਸੀਂ ਆਮ ਆਦਮੀ ਪਾਰਟੀ ਫੇਰ ਦੁਬਾਰਾ ਲਿਆਂਦੀ ਲਿਆਵਾਂਗੇ।
ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਲੋਕ ਕਹਿੰਦੇ ਨੇ ਕਿ ਬਾਕੀ ਜਿਹੜੀਆਂ ਮੰਗਾਂ ਜਿਹੜੀਆਂ ਨੇ ਪੂਰੀਆਂ ਹੋ ਗਈਆਂ ਨੇ, ਸਾਰੇ ਕੰਮ ਜਿਹੜੇ ਨੇ ਵਧੀਆ ਕਰਦੇ ਪਏ ਨੇ। ਆਪਾਂ ਗੱਲਬਾਤ ਕਰਾਂਗੇ। ਸੋ ਨਮਸਕਾਰ ਜੀ, ਕੀ ਨਾਮ ਜੀ? ਥੱਲੇ ਗੱਲ। ਕਿੰਨੀ ਦੇਰ ਦਾ ਤੁਹਾਡਾ ਰਾਸ਼ਨ ਕਾਰਡ ਨਹੀਂ ਬਣਿਆ?
12-13 ਸਾਲ ਤੋਂ।
ਹੁਣ ਫਿਰ ਬਣ ਗਿਆ?
ਹਾਂਜੀ।
ਕਿੰਨੇ ਕੁ ਖੁਸ਼ ਜੀ?
ਬਹੁਤ ਜ਼ਿਆਦਾ।
ਘਰ ਦਾ ਗੁਜ਼ਾਰਾ ਫਿਰ ਚੱਲ ਜੂਗਾ ਹੁਣ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਫਿਰ?
ਭੱਟੀ ਸਾਹਿਬ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ।
ਸੋ ਐਮਐਲਏ ਨੇ 700 ਕਾਰਡ ਬਣਾਏ ਤੇ ਤੁਹਾਡੇ ਵਾਰਡ ਦੇ ਵੀ ਕਾਫੀ ਕਾਰਡ ਬਣੇ ਨੇ, ਕੀ ਕਹਿਣਾ?
ਆਪਾਂ ਭੱਟੀ ਭਾਜੀ ਵਾਸਤੇ ਇੱਕੋ ਵਾਰੀ ਇੱਕ ਰਿਕੁਐਸਟ ਕੀਤੀ ਕਿ ਸਾਡਾ ਕਾਰਡ ਨਹੀਂ ਹੈਗਾ, ਇਹਨਾਂ ਪ੍ਰੂਫ ਖੜੇ ਸਾਡਾ ਕਾਰਡ ਬਣਾ ਦਿੱਤਾ। ਇਹਨਾਂ ਸਾਡੇ ਵੱਲੋਂ ਬਹੁਤ ਬਹੁਤ ਸਤਿ ਸ੍ਰੀ ਅਕਾਲ ਇਹਨਾਂ ਨੂੰ।
ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮਐਲਏ ਨੇ, ਆਮ ਪਾਰਟੀ ਦੀ ਸਰਕਾਰ ਉਹਨਾਂ ਦੀ, ਤੇ ਉਹਨਾਂ ਨੇ 700 ਕਾਰਡ ਬਣਾਏ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਵੀ ਧੰਨਵਾਦ।
ਉਹਨਾਂ ਨੂੰ ਬਹੁਤ ਖੁਸ਼ੀ ਆਈ, ਕਹਿੰਦੇ ਕਿ ਫੇਰ ਦੁਬਾਰਾ ਸਰਕਾਰ
ਸੋ ਤਸਵੀਰਾਂ ਦਿਖਾਈਆਂ ਨੇ ਕਿ ਜਿਹੜੇ ਲੋੜਵੰਦ ਨੇ ਉਹਨਾਂ ਦੇ ਰਾਸ਼ਨ ਕਾਰਡ ਬਣੇ ਨੇ, ਕਿਤੇ ਨਾ ਕਿਤੇ ਉਹ ਬੜੇ ਖੁਸ਼ ਦਿਖਦੇ ਪਏ ਨੇ। ਗੱਲਬਾਤ ਕਰਦੇ ਆ ਲੋਕਾਂ ਨਾਲ, ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਭਾਜੀ।
ਨਮਸਕਾਰ ਜੀ।
ਕੀ ਨਾਮ ਜੀ?
ਮੇਰਾ ਨਾਮ ਸਲੀਮ ਸ਼ਾਹ ਜੀ।
ਸੰਦੀਪ ਸ਼ਾਹ ਜੀ, ਕਿਹੜਾ ਕਿਹੜਾ ਵਾਰਡ ਆਪਣਾ?
ਇਹ 13 ਨੰਬਰ ਵਾਰਡ ਹੈ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ ਫਿਰ?
ਮੈਂ ਇਹ ਕਹਿਣਾ ਚਾਹੁੰਦਾ ਜੀ, ਸਾਰੇ ਜਿਹੜੇ ਇੱਥੇ ਕਾਰਡ ਨਹੀਂ ਬਣਦੇ ਪਏ 12 12 13 13 ਸਾਲ ਤੋਂ, ਉਹ ਬਣੇ ਨੇ, ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਇਹਨਾਂ ਨੇ ਬਣੇ ਨੇ। ਤੇ ਬਾਕੀ ਇਹ ਵੀ ਇਹ ਦਫ਼ਤਰਾਂ ਦੇ ਬੜੇ ਧੱਕੇ ਖਾਦੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਦਾ ਸੋਚਦੀ ਪਈ ਆ, ਘਰ ਘਰ ਪਹੁੰਚ ਕੇ ਇਹਨਾਂ ਵੀਰ ਸਾਡੇ ਨੇ ਕਾਰਡ ਬਣਾਏ ਨੇ, ਨਹੀਂ ਤੇ ਦਫ਼ਤਰਾਂ ਦੇ ਧੱਕੇ ਖਾ ਕੇ ਵੀ ਜਿਨ੍ਹਾਂ ਦੇ ਨਹੀਂ ਬਣੇ। ਤੇ ਅਸੀਂ ਇਹੋ ਚਾਹੁੰਦੇ ਆ ਵੀ ਇਹ ਗਾਂਹ ਵੀ ਇਹ ਸਰਕਾਰ ਇਸੇ ਤਰ੍ਹਾਂ ਕੰਮ ਕਰਦੀ ਰਹੇ ਤੇ ਗਾਂਹ ਵੀ ਇਸੇ ਤਰ੍ਹਾਂ ਹੀ ਇਹ ਸਰਕਾਰ ਆਵੇ।
ਰਾਸ਼ਨ ਕਾਰਡ ਦੀ ਗੱਲ ਕਰ ਲਓ, ਰਾਸ਼ਨ ਕਾਰਡ ਤੇ ਤੁਸੀਂ ਬਣ ਗਏ, ਚਲੋ 700 ਕਾਰਡ ਜਿਹੜੇ ਨੇ ਐਮਐਲਏ ਸਾਹਿਬ ਨੇ ਬਣਾਏ ਨੇ, ਤੁਹਾਡੀ ਵਾਰਡ ਦੇ 15 ਤੋਂ 20 ਕਾਰਡ ਬਣੇ ਨੇ।
ਹਾਂਜੀ। ਹਾਂਜੀ ਹਾਂਜੀ
ਤੇ ਕੀ ਕਹਿਣਾ ਚਾਹੁੰਦੇ ਹੋ, ਹੋਰ ਜਿਹੜੇ ਕੰਮ ਨੇ ਉਹ ਵੀ ਤੁਹਾਡੇ ਸਮੇਂ ਸਿਰ ਹੋ ਜਾਂਦੇ ਨੇ?
ਬਿਲਕੁਲ, ਹੋਰ ਵੀ ਜਿੱਦਾਂ ਬੱਤੀ ਲਾਈਟਾਂ ਵਗੈਰਾ ਨੇ, ਜਾਂ ਲਾ ਦੇ ਬਜ਼ੁਰਗ ਠੇਡੇ ਖਾਂਦੇ ਹਨ ਤੇ ਉਹ ਵੀ ਬੱਤੀਆਂ ਲੱਗੀਆਂ ਨੇ, ਉਹਦਾ ਵੀ ਬਹੁਤ ਧੰਨਵਾਦ, ਉਹ ਵੀ ਲਾਈਆਂ ਨੇ। ਕੋਈ ਗਟਰ ਸਾਫ਼ ਜਾਂ ਕੋਈ ਹੋਰ ਵੀ ਮੁਸ਼ਕਲ ਆਉਂਦੀ ਹੈ ਤੇ ਬੜੇ ਅਰਮਾਨ ਨਾਲ ਹੋ ਜਾਂਦੀ, ਅੱਗੇ ਸੁਣਵਾਈ ਨਹੀਂ ਹੁੰਦੀ ਸੀ ਤੇ ਹੁਣ ਉਸੇ ਟਾਈਮ। ਬਾਕੀ ਸਾਡੀ ਆਵਾਜ਼ ਜਿਹੜੀ ਹੈ ਸੰਧੂ ਸਾਹਿਬ ਉੱਥੋਂ ਤੱਕ ਪਹੁੰਚਾਉਂਦੇ ਨੇ ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਸੋ ਗੱਲਬਾਤ ਕਰਾਂਗੇ, ਹੋਰ ਵੀ ਇੱਥੇ ਮੈਂਬਰ ਮੌਜੂਦ ਨੇ, ਉਹਨਾਂ ਨਾਲ ਕੀ ਕਹਿਣਾ ਹੈ, ਕਿਉਂਕਿ ਬੜੇ ਖੁਸ਼ੀਆਂ ਨੇ, ਚਿਹਰਿਆਂ ਤੇ ਖੁਸ਼ੀਆਂ ਨੇ। ਕਾਫੀ ਲੰਬੇ ਸਮੇਂ ਤੋਂ ਜਿਹੜੇ ਨੇ ਰਾਸ਼ਨ ਨਹੀਂ ਮਿਲਦਾ, ਰਾਸ਼ਨ ਕਾਰਡ ਬਣਿਆ ਦਾ ਨਹੀਂ ਸੀ, ਤੇ ਹੁਣ ਜਿਹੜਾ ਹੈ ਆਮ ਪਾਰਟੀ ਦੀ ਸਰਕਾਰ ਨੇ ਰਾਸ਼ਨ ਕਾਰਡ ਜਿਹੜੇ ਬਣਾਏ ਨੇ ਤੇ ਇਹਨਾਂ ਦੀ ਝੋਲੀ ਦੇ ਵਿੱਚ ਜਿਹੜਾ ਹੈ ਰਾਸ਼ਨ ਪਾਇਆ ਹੈ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ ਭਾਜੀ।
ਨਮਸਕਾਰ ਜੀ।
ਕੀ ਨਾਮ ਜੀ?
ਅਮਨ ਕੁਮਾਰ ਜੀ।
ਹਾਂਜੀ?
ਅਮਨ ਕੁਮਾਰ।
ਸੋ ਕਿੱਦਾਂ ਦੇਖਦੇ ਹੋ ਵਾਰਡ ਨੰਬਰ 13 ਦੇ ਜਿਹੜੇ ਰਾਸ਼ਨ ਕਾਰਡ?
ਬਹੁਤ ਵਧੀਆ ਜੀ, ਬਹੁਤ ਵਧੀਆ। ਵਾਰਡ ਨੰਬਰ 13 ਚ ਬਹੁਤ ਵਧੀਆ ਕੰਮ ਹੋ ਰਿਹਾ ਜੀ। ਭੱਟੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਸ਼ੈਰੀ ਕਲਸੀ ਦਾ ਬਹੁਤ ਬਹੁਤ ਧੰਨਵਾਦ ਜੀ। ਬਈ ਕੋਈ ਵੀ ਪ੍ਰੋਬਲਮ ਹੁੰਦੀ ਹੈ ਜੀ ਗਲੀ 'ਚ, ਫੋਨ ਕਰੀਦਾ ਭੱਟੀ ਸਾਹਿਬ ਨੂੰ, ਉਸੇ ਟਾਈਮ ਹੀ ਮਗੀ ਕੰਮ ਹੋ ਜਾਂਦੇ ਆ। ਲਾਈਟਾਂ ਦਾ ਪ੍ਰੋਬਲਮ ਹੀ, ਲਾਈਟ ਨਹੀਂ ਗਲੀ 'ਚ ਕੋਈ ਹੈਗੀ, ਲਾਈਟਾਂ ਲਾਈਆਂ ਇਹਨਾਂ ਨੇ, ਚੈਕ ਹੋ ਗਈ, ਬਹੁਤ ਜਗਮਗ ਹੋ ਗਈ ਜੀ ਗਲੀ 'ਚ ਹੁਣ। ਮਗੀ ਸਫਾਈ ਪੂਰੀ ਹੈ, ਅੱਗੇ ਬਹੁਤ ਮਗੀ ਖਲੇਰਾ ਸੀ, ਬਹੁਤ ਮਗੀ।
ਸੋ ਆਮ ਪਾਰਟੀ ਦੀ ਸਰਕਾਰ ਹੈ ਤੇ ਆਮ ਲੋਕਾਂ ਦੇ ਜਿਹੜੇ ਨੇ ਕੰਮ ਪਹਿਲ ਦੇ ਆਧਾਰ ਤੇ ਹੋਣ ਦੇ ਨੇ। ਤੇ ਲਾਈਟ ਦੀ ਗੱਲ ਕਰ ਲਈਏ, ਸੀਵਰੇਜ ਦੀ ਗੱਲ ਕਰ ਲਈਏ, ਬੜਾ ਵੱਡਾ ਜਿਹੜਾ ਮੁੱਦਾ ਸੀ ਇੱਕ ਕਿ ਰਾਸ਼ਨ ਕਾਰਡ ਦੀ ਸਾਈਟ ਬੰਦ ਸੀ, ਰਾਸ਼ਨ ਕਾਰਡ ਨਹੀਂ ਬਣਦੇ। ਹੁਣ ਕਿੱਦਾਂ ਦਾ ਲੱਗਦਾ ਪਿਆ ਤੁਹਾਨੂੰ ਕਿ ਰਾਸ਼ਨ ਕਾਰਡ ਜਿਹੜੇ ਬਣ ਗਏ ਨੇ ਸਾਰਿਆਂ ਦੇ?
ਬਿਲਕੁਲ ਜੀ, ਬਿਲਕੁਲ, ਰਾਸ਼ਨ ਕਾਰਡ ਬਣੇ। ਵੇਖੋ ਜੀ, ਇਹ ਗਰੀਬਾਂ ਦਾ ਸਰਕਾਰ ਹੀ ਜੀ ਇਹ ਸਹਾਰਾ ਜੀ, ਇਹਨਾਂ ਦੇ ਬਣੇ ਆ। ਚਲੋ ਇਹਨਾਂ ਦੇ ਬੱਚੇ ਵੀ ਖਾਣਗੇ, ਅਸੀਸਾਂ ਦੇਣਗੇ ਸਰਕਾਰ ਨੂੰ ਕਿ ਚਲੋ ਇਹਨਾਂ ਦਾ ਕੰਮ ਬਣਿਆ ਵਾ। ਰਾਸ਼ਨ ਕਾਰਡ 5 ਸਾਲ ਹੋ ਗਏ, 12 13 ਸਾਲ ਕਾਰਡ ਨਹੀਂ ਬਣਿਆ ਇਹਨਾਂ ਦੇ, ਬੜੇ ਧੱਕੇ ਖਾਦੇ ਇਹਨਾਂ ਨੇ।
ਕਈ ਸਰਕਾਰ ਜਾਂਦੀ ਸੀ, ਅੱਜ ਬਣਾਉਂਦੇ ਆ, ਕਦੀ ਆ ਕੋਈ ਨਹੀਂ ਹੈਗਾ ਜੀ, ਇਹਦਾ ਪ੍ਰੂਫ ਹੈ ਨਹੀਂਗਾ। ਚਲੋ ਅੱਜ ਭੱਟੀ ਸਾਹਿਬ ਨੇ ਇਹਨਾਂ ਦਾ ਕਾਰਡ ਬਣਾਇਆ ਵਾ, ਬਹੁਤ ਖੁਸ਼ੀ ਵਾਲੀ ਗੱਲ ਆ ਜੀ। ਇਹਨਾਂ ਨੂੰ ਵੀ ਚਲੋ ਬੱਚੇ ਖੁਸ਼ ਰਹਿਣਗੇ, ਅਸੀਸਾਂ ਦੇਣਗੇ। ਅਸੀਂ ਬਹੁਤ ਬਹੁਤ ਧੰਨਵਾਦ ਸਰਕਾਰ ਦਾ ਜੀ, ਸ਼ੈਰੀ ਕਲਸੀ ਦਾ ਬਹੁਤ ਬਹੁਤ ਧੰਨਵਾਦ ਆ ਜੀ।
ਸੋ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਧੰਨਵਾਦ ਕਰਦੇ ਨੇ ਆਮ ਪਾਰਟੀ ਦੀ ਸਰਕਾਰ ਦਾ, ਭਗਵੰਤ ਮਾਨ ਜੀ ਦਾ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮਐਲਏ ਦਾ, ਤੇ ਨਾਲ ਦੀ ਨਾਲ ਜਿਹੜੇ ਇੱਥੋਂ ਦੇ ਆਗੂ ਨੇ ਸੰਧੂ ਭੱਟੀ ਜੀ, ਉਹ ਵੀ ਦਿਨ ਰਾਤ ਮਿਹਨਤ ਕਰਦੇ ਨੇ ਆਪਣੀ ਵਾਰਡ ਦੇ ਵਿੱਚ। ਜੇ ਸੀਵਰੇਜ ਦੀ ਗੱਲ ਹੋਵੇ, ਲਾਈਟ ਦੀ ਗੱਲ ਹੋਵੇ, ਰਾਸ਼ਨ ਕਾਰਡ ਦੀ ਗੱਲ ਹੋਵੇ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਉਹ ਰਾਤ ਨੂੰ ਵੀ ਜਿਹੜੇ ਨੇ ਇੱਥੇ ਭੱਜੇ ਆਉਂਦੇ ਨੇ। ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਤੇ ਰਾਸ਼ਨ ਕਾਰਡ ਬਣਵਾਏ ਨੇ। ਗੱਲਬਾਤ ਕਰਦੇ ਹਾਂ। ਸੋ ਭੱਟੀ ਸਾਹਿਬ, ਨਮਸਕਾਰ ਜੀ।
ਨਮਸਕਾਰ ਸਰ।
ਭੱਟੀ ਸਾਹਿਬ, ਕਿੱਦਾਂ ਦੇਖਦੇ ਹੋ ਕਿ ਲੋਕ ਜਿਹੜੇ ਨੇ ਬੜਾ ਪਿਆਰ ਕਰਦੇ ਨੇ ਤੁਹਾਨੂੰ?
ਜੀ, ਜੀ।
ਤੇ ਤੁਸੀਂ ਵੀ ਜਿਹੜਾ ਇਹ ਉਹਨਾਂ ਦਾ ਦਿਨ ਰਾਤ ਮਿਹਨਤ ਕਰਕੇ ਉਹਨਾਂ ਦੇ ਕੰਮ ਕਰਾਉਂਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤੇ ਖੁਦਾ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਸਾਡੇ ਬਟਾਲਾ ਸ਼ਹਿਰ ਨੂੰ ਬਹੁਤ ਹੀ ਇੱਕ ਹੋਣਹਾਰ, ਇਮਾਨਦਾਰ ਔਰ ਗਰੀਬਾਂ ਦੀ ਮਦਦ ਕਰਨ ਵਾਲੇ ਜੋ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ, ਇਹੀ ਉਹਨਾਂ ਦੇ ਖੁਦਾ ਦੇ ਅੱਗੇ ਅਰਦਾਸ ਕਰਦੇ, ਪਰਮਾਤਮਾ ਦੇ ਅੱਗੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਇਹੋ ਹੀ ਨੇਤਾ ਜੀ ਮਿਲਣ, ਤਾਂ ਜੋ ਇਹ ਜਿਸ ਤਰ੍ਹਾਂ ਕੰਮ ਕਰ ਰਹੇ ਨੇ ਕਿ ਬਹੁਤ ਹੀ ਜ਼ਿਆਦਾ, ਜਿਹਨੂੰ ਕਹਿੰਦੇ ਨੇ ਕਿ ਇੱਕ ਕਦੇ ਵੀ ਕਿਸੇ ਸਰਕਾਰ ਨੇ ਪਹਿਲਾਂ ਕਦੀ ਇਸ ਤਰ੍ਹਾਂ ਦੇ ਕੰਮ ਨਹੀਂ ਸੀ ਕੀਤੇ, ਜਾਂ ਅਸੀਂ ਇੰਨੇ ਸਾਲਾਂ ਤੋਂ ਦੇਖਦੇ ਆ ਰਹੇ ਹਾਂ, ਸਰਕਾਰਾਂ ਬਦਲੀਆਂ ਨੇ ਬਹੁਤ, ਪਰ ਇੱਕ ਨੇਤਾ ਜਿਹੜਾ ਹੁੰਦਾ ਹੈ, ਉਹੀ ਸਾਰੇ ਲੋਕਾਂ ਨੂੰ ਇੱਕੋ ਨਜ਼ਰ ਨਾਲ ਜਿਹੜਾ ਦੇਖਣ ਵਾਲਾ, ਉਹਨਾਂ ਲਈ ਕੰਮ ਕਰਨ ਵਾਲਾ ਹੋਣਾ ਚਾਹੀਦਾ। ਤੇ ਉਹ ਸਾਰੇ ਜੋ ਗੁਣ ਨੇ, ਉਹ ਸ਼ਖਸੀਅਤ ਸਾਡੇ ਨੇਤਾ ਜੀ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੇ। ਤੋ ਬਹੁਤ ਵਧੀਆ ਉਹਨਾਂ ਦੇ ਕੰਮ ਨੇ, ਲੋਕ ਖੁਸ਼ ਨੇ। ਰਾਸ਼ਨ ਕਾਰਡ 700 ਤੋਂ ਵੀ ਵੱਧ ਜਿਹੜੇ ਨੇ ਉਹ ਬਣ ਚੁੱਕੇ ਨੇ, ਲੋਕਾਂ ਨੂੰ ਦੇ ਦਿੱਤੇ ਗਏ ਨੇ। ਸੋ ਲੋਕ ਵੀ ਬਹੁਤ ਖੁਸ਼ ਨੇ ਇਸ ਸਮੇਂ ਕਿ ਸਾਡੇ ਜੋ ਹੈ ਆਮ ਆਦਮੀ ਪਾਰਟੀ ਸਰਕਾਰ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ, ਬਹੁਤ ਵਧੀਆ ਉਪਰਾਲਾ ਕਰ ਰਹੀ ਹੈ। ਸੋ 600 ਯੂਨਿਟ ਬਿਜਲੀ, ਜੋ ਬਿਜਲੀ ਦੇ ਇਹਨਾਂ ਨੇ 600 ਯੂਨਿਟ ਮਾਫ ਕੀਤੇ, ਉਹ ਵੀ ਲੋਕ ਬਹੁਤ ਖੁਸ਼ ਨੇ। ਹੋਰ ਬਟਾਲਾ ਸ਼ਹਿਰ ਪੂਰਾ ਦੇਖ ਲਓ ਤੁਸੀਂ, ਬਿਜਲੀ ਜੋ 600 ਯੂਨਿਟ ਮਾਫ ਕੀਤੇ ਨੇ, ਸਭ ਤੋਂ ਪਹਿਲਾ ਵੱਡਾ ਕੰਮ ਉਹਨਾਂ ਨੇ ਉਹ ਕੀਤਾ ਜੀ। ਜਿਹੜੇ ਛੋਟੇ ਛੋਟੇ ਉਹਨਾਂ ਨੇ ਜਿੰਨੇ ਵੀ ਵਾਅਦੇ ਕੀਤੇ, ਵੱਡੇ ਵਾਅਦੇ ਕੀਤੇ, ਪੂਰੇ ਕੀਤੇ। ਸਰਦਾਰ ਭਗਵੰਤ ਮਾਨ ਜੀ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹ ਇਹ ਪੂਰਾ ਆਪਣਾ ਵਾਅਦਾ ਕਰਨਗੇ। ਔਰ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਉਹ ਤੇ ਤੁਸੀਂ ਦੇਖ ਰਹੇ ਹੋ ਕਿ ਆਪਣੇ ਵਾਅਦੇ ਜੋ ਬਟਾਲੇ ਦੇ ਨਾਲ ਉਹਨਾਂ ਕੀਤੇ ਨੇ, ਪੂਰੇ ਕੀਤੇ ਨੇ। ਬਟਾਲੇ ਸ਼ਹਿਰ ਦੀਆਂ ਸੜਕਾਂ ਦੇਖ ਲਓ ਤੁਸੀਂ, ਕੋਈ ਵੀ ਚੌਂਕ ਦੇਖ ਲਓ, ਪੂਰਾ ਚੌਂਕ ਵੀ ਖੁੱਲੇ ਕੀਤੇ ਗਏ ਨੇ, ਸੜਕਾਂ ਵੀ ਪੂਰੀਆਂ ਇਸ ਤਰ੍ਹਾਂ ਬਣਾ ਦਿੱਤੀਆਂ ਗਈਆਂ ਨੇ, ਖੁੱਲੀਆਂ ਸੜਕਾਂ ਨੇ ਕਿ ਹਰ ਕੋਈ ਖੁਸ਼ ਹੈ। ਤੇ ਹੁਣ ਜੋ ਗਰਾਊਂਡ ਲੈਵਲ ਤੇ ਕੰਮ ਹੋ ਰਿਹਾ ਹੈ, ਉਹ ਅਸੀਂ ਕਰ ਰਹੇ ਹਾਂ। ਗਰਾਊਂਡ ਲੈਵਲ ਤੇ ਅਸੀਂ ਲੋਕਾਂ ਨੂੰ ਦੇਖਦੇ ਹਾਂ, ਲੋਕਾਂ ਦੇ ਘਰਾਂ 'ਚ ਜਾ ਰਹੇ ਹਾਂ। ਜਿਸ ਤਰ੍ਹਾਂ ਦਾ ਵੀ ਕਿਸੇ ਦਾ ਕੰਮ ਹੈ, ਅਸੀਂ ਚਾਹੁੰਦੇ ਹਾਂ ਕਿ ਹਰ ਉਹ ਪੂਰਾ ਹੋਵੇ, ਤਾਂ ਜੋ ਗਰੀਬਾਂ ਦੀ ਹੋਰ ਵੀ ਵੱਧ ਤੋਂ ਵੱਧ ਮਦਦ ਕੀਤੀ ਜਾ ਸਕੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਜਿਹੜਾ ਵਾਅਦਾ ਹੈ ਉਹ ਨਹੀਂ ਰਹਿੰਦਾ ਪਿਆ, ਜਿਹੜੇ ਜਿਹੜੇ ਵਾਅਦੇ ਕੀਤੇ ਨੇ ਉਹ ਸਾਰੇ ਪੂਰੇ ਹੋਣ ਦੇ ਨੇ ਹੌਲੀ ਹੌਲੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗਰਾਊਂਡ ਜ਼ੀਰੋ ਤੋਂ ਰਿਪੋਰਟ ਵਿਖਾਈ ਤੁਹਾਨੂੰ ਕਿ ਜਿਨ੍ਹਾਂ ਦੇ ਲੋੜਵੰਦਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਉਹ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮਐਲਏ ਬਟਾਲਾ ਵੱਲੋਂ ਅਤੇ ਭਗਵੰਤ ਸਿੰਘ ਮਾਨ ਵੱਲੋਂ ਜਿਹੜੇ ਨੇ ਬਣਾਏ ਗਏ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।